ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਡਖਣੇ ਮਹੱਲਾ ਪੰਜਵਾਂ। ਜੇ ਤੂ ਵਤਹਿ ਅੰਙਣੇ ਹਭ ਧਰਤ ਸੁਹਾਵੀ ਹੋਇ। ਹਿਕਸ ਕੰਤੈ ਬਾਹਰੀ ਮੈਡੀ ਬਾਤ ਨ ਪੁਛੈ ਕੋਇ। ਫਰਮਾਨ ਕਰਦੇ ਹਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ, ਜੇ ਤੂ ਵਤਹਿ, ਵਤੇ ਦਾ ਮਤਲਬ ਆ ਜਾਏ, ਅੰਙਣੇ ਆਂਗਣ ਦੇ ਵਿੱਚ, ਵਿਹੜੇ ਦੇ ਵਿੱਚ। ਕਿਹੜਾ ਵਿਹੜਾ? ਹਿਰਦਾ ਰੂਪੀ ਵਿਹੜਾ। ਹੱਬ ਮਤਲਬ ਸਾਰੀ, ਧਰਤ ਧਰਤੀ। ਕਿਹੜੀ ਧਰਤੀ? ਸਰੀਰ ਰੂਪੀ ਧਰਤੀ। ਫਰਮਾਨ ਕਰ ਰਹੇ ਸਤਿਗੁਰੂ ਪਾਤਸ਼ਾਹ ਕਿ ਹੇ ਪ੍ਰਭੂ ਕੰਤ, ਜੇ ਤੂੰ ਮੇਰੇ ਹਿਰਦੇ ਰੂਪ ਵਿਹੜੇ ਦੇ ਵਿੱਚ ਆ ਜਾਏ, ਕਹਿਣ ਦਾ ਭਾਵ ਜੇ ਤੂੰ ਮੇਰੇ ਹਿਰਦੇ ਦੇ ਵਿੱਚ ਆ ਵਸੇ ਤਾਂ ਮੇਰਾ ਸਾਰਾ ਸਰੀਰ ਹੀ ਸੋਹਣਾ ਹੋ ਜਾਂਦਾ ਹੈ, ਇਹ ਸਾਰੀ ਧਰਤੀ ਸੋਹਣੀ ਹੋ ਜਾਂਦੀ ਹੈ। ਮਤਲਬ ਇਹ ਸਾਰਾ ਸਰੀਰ ਸੋਹਣਾ ਹੋ ਜਾਂਦਾ ਹੈ। ਪਰ ਇੱਕ ਖਸਮ ਪ੍ਰਭੂ ਤੋਂ ਬਿਨਾਂ, ਹਿਕਸ ਕੰਤੈ ਬਾਹਰੀ, ਇੱਕ ਖਸਮ ਪ੍ਰਭੂ ਤੋਂ ਬਿਨਾਂ ਕੋਈ ਮੇਰੀ ਖਬਰ ਸੁਰਤੀ ਨਹੀਂ ਪੁੱਛਦਾ, ਕੋਈ ਮੇਰੀ ਬਾਤ ਹੀ ਨਹੀਂ ਪੁੱਛਦਾ, ਕੋਈ ਮੇਰੀ ਖਬਰ ਸਾਰ ਹੀ ਨਹੀਂ ਲੈਂਦਾ। ਕਹਿੰਦਾ ਭਾਵ ਜੇ ਪ੍ਰਭੂ ਹਿਰਦੇ ਵਿੱਚ ਵਸ ਪਏ ਤਾਂ ਸਾਰੇ ਸ਼ੁਭ ਗੁਣਾਂ ਨਾਲ ਗਿਆਨ ਇੰਦਰੀ ਜਿਹੜੇ ਉਹ ਚਮਕ ਉੱਠਦੇ ਹਨ, ਸਫਲਾ ਹੋ ਜਾਂਦਾ ਹੈ ਸਰੀਰ ਜੇ ਪ੍ਰਭੂ ਹਿਰਦੇ ਦੇ ਵਿੱਚ ਵਸ ਪਵੇ ਤਾਂ। ਇਹ ਗਿਆਨ ਇੰਦਰੀ ਚਮਕ ਪੈਂਦੇ ਹੈ, ਜਿਨ੍ਹਾਂ ਦੇ ਰਾਹੀਂ ਸਾਨੂੰ ਗਿਆਨ ਮਿਲਦਾ ਹੈ। ਅੱਖਾਂ ਵੀ ਦਿਮਾਗ ਨੂੰ ਦੱਸਦੀਆਂ ਨਾ ਵੇਖ ਕੇ, ਸਾਰਾ ਕੰਟਰੋਲ ਦਿਮਾਗ ਦੇ ਵਿੱਚ ਨਾ। ਕੰਨ ਉਹ ਆਵਾਜ਼ ਸੁਣ ਕੇ ਦਿਮਾਗ ਤਾਈਂ ਪਹੁੰਚਾਉਂਦੇ ਆ। ਸਰੀਰ ਦੇ ਨਾਲ ਕੋਈ ਟੱਚ ਹੋਵੇ ਤਾਂ ਉਹ ਵੀ ਦਿਮਾਗ ਤੱਕ ਪਹੁੰਚਦੀ ਕਰਦੇ ਵੀ ਤੇਰੇ ਨਾਲ ਕੋਈ ਤੇਰੇ ਸਰੀਰ ਦੇ ਨਾਲ ਲੱਗਿਆ, ਟੱਚ ਹੋਇਆ, ਜਾਂ ਤੇਰੇ ਸਰੀਰ ਦੇ ਵਿੱਚ ਕੋਈ ਚੋਭ ਲਾਈ ਕਿਸੇ ਨੇ। ਕੰਨਾਂ ਦੇ ਰਾਹੀਂ ਬੰਦਾ ਕਈ ਵਾਰੀ ਸ਼ਕਲ ਤੋਂ ਵੇਖੇ ਤੋਂ ਬਿਨਾਂ ਆਵਾਜ਼ ਫੋਨ ਦੇ ਵਿੱਚ ਨਹੀਂ, ਆਵਾਜ਼ ਪਛਾਣ ਲੈਂਦਾ। ਉਹ ਪਛਾਣਨ ਵਾਲਾ ਕੌਣ ਹੈ? ਦਿਮਾਗ ਹੈ ਜਿਹੜਾ, ਉਹ ਸਾਰਾ ਖੇਡ ਉਹਦੇ ਦਿਮਾਗ ਦੀ ਹੈ। ਸਾਰਾ ਕੰਟਰੋਲ ਸਿਸਟਮ ਹੈ ਜਿਹੜਾ, ਉਹ ਦਿਮਾਗ ਦੇ ਉੱਤੇ ਹੈ। ਕਈ ਵਾਰੀ ਵੇਖਿਆ ਕੋਮਾ 'ਚ ਚਲੇ ਜਾਣਾ, ਚਲੇ ਜਾਂਦੇ ਨਾ, ਕੋਈ ਐਸੀ ਘਟਨਾ ਹੋ ਜਾਂਦੀ ਹੈ ਜਾਂ ਹੋਰ, ਉਹ ਕੀ ਹੁੰਦਾ? ਉਹ ਦਿਮਾਗ ਦੀ ਨਾੜੀ ਹੈ ਜਿਹੜੀ, ਉਹ ਦਬ ਜਾਂਦੀ ਹੈ ਜਾਂ ਉਹ ਕੰਮ ਕਰਨਾ ਛੱਡ ਦਿੰਦੀ ਹੈ। ਤਾਂ ਉਦੋਂ ਫਿਰ ਇਹ ਸਰੀਰ ਹੈ ਜਿਹੜਾ, ਸਰੀਰ ਨੂੰ ਭਲਾਂ ਦੀ ਵੱਢੀ ਜਾਓ, ਟੁੱਕੀ ਜਾਓ, ਜੋ ਮਰਜ਼ੀ ਕਰੀ ਜਾਓ, ਇਹਦੇ ਸੱਤੇ ਨਹੀਂ ਰਹਿ ਜਾਂਦੀ। ਯਾਨੀ ਕਿ ਉਹਨੇ ਜਿਹੜੇ ਨੇ ਖਬਰ ਪਹੁੰਚਾਉਣੀ ਸੀ, ਉਹ ਕੰਟਰੋਲ ਸਿਸਟਮ ਉਹ ਖਰਾਬ ਹੋ ਗਿਆ, ਤਾਂ ਉਦੋਂ ਬੰਦਾ ਕੋਮਾ 'ਚ ਚਲਾ ਜਾਂਦਾ, ਫਿਰ ਉਹਨੂੰ ਕੋਈ ਪਤਾ ਨਹੀਂ, ਕੋਈ ਸੁਰਤ ਨਹੀਂ ਰਹਿੰਦੀ। ਤਾਂ ਜਾਣੀ ਕਿ ਸਾਰਾ ਸਿਸਟਮ ਹੈ ਜਿਹੜਾ, ਉਹ ਦਿਮਾਗ ਦੇ ਕੰਟਰੋਲ ਕਰਨਾ ਹੈ। ਤੇ ਗਿਆਨ ਇੰਦਰੀ ਹੈ ਜਿਹੜੀ, ਅੱਖਾਂ ਹੈ, ਮੂੰਹ ਹੈ, ਕੰਨ ਹੈ, ਇਹ ਗਿਆਨ ਇੰਦਰੀ ਹੈ। ਜਾਣੀ ਕਿ ਇਹ ਪਛਾਣਦੇ ਹੈ, ਇਹ ਸਾਹਮਣੇ ਵੇਖਦੇ ਹੈ, ਅੱਖਾਂ ਵੇਖਦੀਆਂ ਹਨ, ਕੰਨ ਸੁਣਦੇ ਹੈ, ਤਾਂ ਇਹਨਾਂ ਰਾਹੀਂ ਆਵਾਜ਼ ਪਹੁੰਚਦੀ ਹੁੰਦੀ ਹੈ ਕੰਨਾਂ ਰਾਹੀਂ, ਅੱਖਾਂ ਰਾਹੀਂ ਵੇਖ ਕੇ ਦਿਮਾਗ ਤੱਕ ਜਾਂਦਾ। ਤਾਂ ਇਹ ਗਿਆਨ ਇੰਦਰੀ ਹੈ। ਕਹਿੰਦੇ ਸਾਰੇ ਕਹਿਣ ਦਾ ਭਾਵ ਸਫਲੇ ਹੋ ਜਾਂਦੇ ਹੈ ਜੇ ਹਿਰਦੇ ਪ੍ਰਭੂ ਹਿਰਦੇ ਦੇ ਵਿੱਚ ਵਸ ਜੇ ਤਾਂ, ਪਰਮੇਸ਼ਰ ਹਿਰਦੇ 'ਚ ਵਸ ਪਵੇ ਤਾਂ ਇਹ ਚਮਕ ਉੱਠਦੇ ਹਨ। ਚਮਕਣ ਦਾ ਮਤਲਬ ਇਹ ਕੰਮ ਆ ਜਾਂਦੇ, ਫਿਰ ਇਹ ਸਫਲੇ ਹੈ। ਪਿੱਛੇ ਆਨੰਦ ਸਾਹਿਬ ਦੇ ਵਿੱਚ ਹੁਣੇ ਪੜ੍ਹ ਕੇ ਆਏ, ਇਹ ਨੇਤਰ ਹੋ ਮੇਰੇ ਹੋ, ਹਰ ਬਿਨਾ ਅਵਰ ਨਾ ਦੇਖੋ ਕੋਈ। ਵੀ ਉਸ ਪਰਮਾਤਮਾ ਤੋਂ ਬਿਨਾ ਹੋਰ ਕੁਝ ਨਹੀਂ ਦੇਖਣਾ। ਹਰੇਕ ਕਹਿਣ ਦਾ ਮਤਲਬ ਹਰੇਕ ਦੇ ਵਿੱਚ ਪਰਮਾਤਮਾ ਵਸਦਾ ਵੇਖਣਾ ਹੈ। ਤਾਂ ਇੱਥੇ ਹੁਣ ਫਰਮਾਨ ਕਰ ਰਹੇ ਹਨ, ਕਹਿੰਦੇ ਹੇ ਪ੍ਰਭੂ, ਤੂੰ ਸਭ ਕੁਝ ਕਰਨ ਕਰਾਉਣ ਵਾਲਾ ਤੂੰ ਆਪ ਹੈ, ਤੇ ਜੇ ਪ੍ਰਭੂ ਤੋਂ ਵਿਛੋੜਾ ਹੈ ਤਾਂ ਕੋਈ ਸ਼ੁਭ ਗੁਣ ਨੇੜੇ ਨਹੀਂ ਢੁਕਦਾ। ਜੇ ਪ੍ਰਮਾਤਮਾ ਨਾਲੋਂ ਦੂਰ ਹੋ ਜਾਈਏ ਨਾ, ਉਹਨੂੰ ਯਾਦ ਨਾ ਕਰੀਏ, ਉਹਨੂੰ ਨਾ ਸਿਮਰੀਏ, ਤੇ ਜਿੰਨੇ ਮਰਜ਼ੀ ਗੁਣ ਚੱਕੀ ਫਿਰ ਕਿਸੇ ਵੀ ਲੇਖੇ ਦੇ ਵਿੱਚ ਨਹੀਂ ਹੈ, ਕੰਮ ਦੇ ਵਿੱਚ ਨਹੀਂ ਹੈ, ਵਿਅਰਥ ਹੈ। ਉਹ ਤਾਂ ਹੀ ਉਹਨਾਂ ਦੀ ਕੀਮਤ ਹੈ ਜੇ ਪ੍ਰਭੂ ਦੀ ਯਾਦ ਆ ਤਾਂ, ਨਹੀਂ ਤਾਂ ਜਿੰਨਾ ਮਰਜ਼ੀ ਟੈਲੈਂਟ ਲੈ ਕੇ ਤੁਰਿਆ ਫਿਰ, ਜੇ ਪ੍ਰਭੂ ਦੀ ਹਿਰਦੇ ਦੇ ਵਿੱਚ ਯਾਦ ਨਹੀਂ ਤਾਂ ਕੋਈ ਸਤਿਗੁਰੂ ਪਾਤਸ਼ਾਹ ਦੀ ਨਿਗਾਹ ਦੇ ਵਿੱਚ ਤਾਂ ਜ਼ੀਰੋ ਹੈ, ਲੋਕਾਂ ਦੇ ਜੋ ਮਰਜ਼ੀ ਹੋਣ। ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ, ਹੱਬੇ ਟੋਲ ਸੁਹਾਵਣੇ ਸਹੋ ਬੈਠਾ ਅੰਗਣ ਮਲ, ਪਹੀ ਨਾ ਵੰਞੈ ਬਿਰਥੜਾ ਜੋ ਘਰ ਆਵੈ ਚੱਲ। ਜਿਸ ਜੀਵ ਰਾਹੀ ਦਾ ਹਿਰਦਾ ਵਿਹੜਾ ਖਸਮ ਪ੍ਰਭੂ ਮੱਲ ਕੇ ਬੈਠ ਜਾਂਦਾ ਹੈ, ਭਾਵ ਜੀਵ ਰਾਹੀ, ਮਨੁੱਖ ਰਾਹੀ ਇਉਂ ਕਹਿ ਲਈਏ, ਮਨੁੱਖ ਰਾਹੀ ਦਾ ਹਿਰਦਾ ਵਿਹੜਾ ਜਿਹੜਾ ਉਹ ਖਸਮ ਪਰਮੇਸ਼ਰ ਮੱਲ ਕੇ ਬੈਠ ਜਾਂਦਾ, ਕਹਿਣ ਦਾ ਭਾਵ ਹਿਰਦੇ ਦੇ ਵਿੱਚ ਵਸ ਪੈਂਦਾ ਫਿਰ ਜਿਹਦੇ, ਉਸ ਨੂੰ ਸਾਰੇ ਪਦਾਰਥ ਵਰਤਣੇ ਆ ਜਿਹੜੇ ਉਹ ਫਬਦੇ ਹਨ। ਉਹਨੂੰ ਸਾਰੇ ਫਬਦੇ ਹੈ, ਕਹਿਣ ਦਾ ਭਾਵ ਉਹ ਸਫਲੇ, ਫਬਦੇ ਦਾ ਕਹਿ ਲਈਏ ਜਾਂ ਸਫਲੇ ਕਹਿ ਲਈਏ। ਹੱਬੇ ਟੋਲ ਸੁਹਾਵਣੀ, ਟੋਲ ਦਾ ਮਤਲਬ ਪਦਾਰਥ, ਜਿਹਨੇ ਮਨੁੱਖ ਦੇ ਹਿਰਦੇ ਦੇ ਵਿੱਚ ਉਹ ਖਸਮ ਪਰਮੇਸ਼ਰ ਉਹ ਵਸ ਪੈਂਦਾ ਜੀ। ਕਿਉਂਕਿ ਜਿਹੜਾ ਜੀਵ ਰਾਹੀ, ਅਸੀਂ ਰਾਹੀ ਹਾਂ ਨਾ, ਰਾਹੀ ਇੱਥੇ ਜ਼ਿੰਦਗੀ ਦੀ ਰਾਤ ਕੱਟਣ ਆਏ ਹੋਏ ਹਾਂ, ਚਲੇ ਜਾਣਾ ਅਖੀਰ ਨੂੰ।
ਇਸ ਕਰਕੇ ਰਾਹੀ ਹੈ ਅਸੀਂ। ਜਿਵੇਂ ਰਾਹੀ ਆਉਂਦਾ, ਰਾਤ ਰੁਕਦਾ, ਅਗਲੇ ਦਿਨ ਆਪਦਾ ਗਾਂਹ ਅੱਗੇ ਤੁਰਦਾ ਬੰਦਾ, ਰੁਕਦਾ ਤਾਂ ਨਹੀਂ। ਇਹ ਤਾਂ ਨਹੀਂ ਵੀ ਸਾਰੀ ਉਮਰ ਉੱਥੇ ਕੱਟ ਲੈਂਦਾ। ਅਖੀਰ ਤਾਂ ਆਪਦੇ ਟਿਕਾਣੇ ਤੇ ਜਾਂਦਾ ਨਾ, ਘਰੇ ਜਾਂਦਾ, ਯਾਤਰਾ ਕਰਨ ਜਾਂਦਾ ਜਾਂ ਕਿਤੇ ਕਿਤੇ ਵੀ ਜਾਂਦਾ, 2 ਦਿਨ, 4 ਦਿਨ, ਮਹੀਨਾ, ਅਖੀਰ ਆਪਦੇ ਟਿਕਾਣੇ ਤੇ ਪਹੁੰਚਣਾ ਪੈਂਦਾ। ਉਸੇ ਤਰ੍ਹਾਂ ਅਸੀਂ ਵੀ ਇੱਕ ਰਾਹੀ ਹਾਂ, ਰਾਹੀ ਹਾਂ ਤੇ ਇੱਥੇ ਪੈਂਡਾ ਕੱਟਣ ਆਏ ਹੋਏ ਹਾਂ, ਪੈਂਡਾ ਕੱਟ ਰਹੇ ਹਾਂ, ਵਾਟ ਕੱਟ ਰਹੇ ਹਾਂ ਜ਼ਿੰਦਗੀ ਦੀ। ਤੇ ਇਹ ਵਾਟ ਨਿਬੇੜ ਕੇ ਇੱਕ ਦਿਨ ਚਲੇ ਜਾਣਾ। ਤਾਂ ਸਤਿਗੁਰ ਪਾਤਸ਼ਾਹ ਇਹੀ ਸਮਝਾ ਰਹੇ, ਕਿਉਂਕਿ ਕਹਿੰਦੇ ਜਿਹੜਾ ਜੀਵ ਰਾਹੀ ਬਾਹਰਲੇ ਪਦਾਰਥਾਂ ਵੱਲੋਂ ਪਰਤ ਕੇ, ਦੁਨਿਆਵੀ ਪਦਾਰਥਾਂ ਵੱਲੋਂ ਪਰਤ ਕੇ ਅੰਤਰ ਆਤਮੇ ਆ ਟਿਕਦਾ, ਆਪਦੇ ਅੰਤਰਾਤਮੇ ਟਿਕ ਜਾਂਦਾ, ਉਹ ਜਗਤ ਤੋਂ ਖਾਲੀ ਹੱਥ ਨਹੀਂ ਜਾਂਦਾ ਕਦੇ ਵੀ। ਉਹ ਜਗਤ ਤੋਂ ਖਾਲੀ ਹੱਥ ਨਹੀਂ ਜਾਂਦਾ, ਉਹ ਕੁਛ ਖੱਟ ਕੇ ਜਾਂਦਾ, ਕਹਿਣ ਦਾ ਭਾਵ। ਤਾਂ ਫਿਰ ਅੱਗੇ ਫਰਮਾਨ ਹੈ, ਮਹੱਲਾ ਪੰਜਵਾਂ, ਸੇਜ ਵਿਛਾਈ ਕੰਤ ਕੋ ਕੀਆ ਹਬ ਸਿਗਾਰ, ਇਤੀ ਮੰਝ ਨਾ ਸਮਾਵਈ ਜੇ ਗਲ ਪਹਿਰਾ ਹਾਰ। ਕੰਤ ਪਤੀ ਨੂੰ ਕਿਹਾ, ਉਹ ਪਰਮੇਸ਼ਰ ਪਤੀ ਅਕਾਲ ਪੁਰਖ। ਕਹਿੰਦੇ ਮੈਂ ਪਤੀ ਨੂੰ ਮਿਲਣ ਵਾਸਤੇ ਸੇਜ ਵਿਛਾਈ ਤੇ ਹੋਰ ਸਾਰਾ ਹਾਰ ਸ਼ਿੰਗਾਰ ਕੀਤਾ। ਸੇਜ ਵਿਛਾਈ ਕੰਤ ਕੋ, ਕੰਤ ਕੋ ਦਾ ਮਤਲਬ ਪਤੀ ਦੀ ਖਾਤਰ। ਕੀਆ ਹਬ ਸ਼ਿੰਗਾਰ, ਹਬ ਦਾ ਮਤਲਬ ਸਾਰਾ। ਕਹਿੰਦੇ ਸਾਰਾ ਹਾਰ ਸ਼ਿੰਗਾਰ ਕੀਤਾ। ਤੇ ਉੱਥੇ ਹੁਣ ਇਹ ਪ੍ਰਮਾਣ ਦੇ ਕੇ ਇੱਕ ਇਸਤਰੀ ਦਾ ਸਮਝਾ ਰਹੇ ਸਤਿਗੁਰੂ ਪਾਤਸ਼ਾਹ। ਤੇ ਸ਼ਿੰਗਾਰ ਜਿਸ ਤਰ੍ਹਾਂ ਇੱਕ ਇਸਤਰੀ ਸ਼ਿੰਗਾਰ ਕਰਦੀ ਹੈ ਆਪਦੇ ਪਤੀ ਦੇ ਖਾਤਰ, ਉਸੇ ਤਰ੍ਹਾਂ ਇਹ ਜੋ ਵੀ ਅਸੀਂ ਜ਼ਿੰਦਗੀ ਦੇ ਵਿੱਚ ਇਸ ਤੇ ਖਾ ਰਹੇ ਹਾਂ, ਪਹਿਨ ਰਹੇ ਹਾਂ, ਵਿਚਰ ਰਹੇ ਹਾਂ, ਐਸ਼ੋ ਆਰਾਮ ਮਾਣ ਰਹੇ ਹਾਂ, ਇਹ ਸਭ ਕੁਝ ਕੀ ਹੈ? ਇਹ ਸ਼ਿੰਗਾਰ ਹੈ। ਇਸ ਸ਼ਿੰਗਾਰ ਦੀ ਗੱਲ ਕਰ ਰਹੇ ਸਤਿਗੁਰੂ ਪਾਤਸ਼ਾਹ।
ਤਾਂ ਸਮਝਾ ਰਹੇ ਵੀ ਜੇ ਅਗਰ ਪਰਮਾਤਮਾ ਪਰਮੇਸ਼ਰ ਦੀ ਯਾਦ ਹਿਰਦੇ ਦੇ ਵਿੱਚ ਨਹੀਂ, ਜੇ ਉਹਨੂੰ ਹਿਰਦੇ ਰੂਪੀ ਸੇਜ ਦੇ ਉੱਤੇ ਸੇਜ ਉਹਦੇ ਵਾਸਤੇ ਸੇਜ ਨਾ ਤਿਆਰ ਕੀਤੀ, ਅੰਦਰੋਂ ਮੈਲ ਨਾ ਕੱਢੀ, ਵੈਰ ਵਿਰੋਧ ਦੀ, ਈਰਖਾ ਦੀ, ਜਲਸ ਅੰਦਰੋਂ ਨਾ ਖਤਮ ਹੋਈ, ਇਹ ਸਭ ਕੁਝ ਖਤਮ ਕਰਕੇ ਇਹਨੂੰ ਖਤਮ ਕਰਨਾ, ਈਰਖਾ, ਦਵੈਰ, ਧੋਖਾ, ਠੱਗੀ, ਇਹ ਸਭ ਕੁਝ ਵੈਰ ਵਿਰੋਧ ਸਭ ਅੰਦਰੋਂ ਮੁਕਾ ਦੇਣੇ, ਤਾਂ ਸਮਝ ਲਓ ਇੱਕ ਸੇਜ ਤਿਆਰ ਹੋ ਰਹੀ ਹੈ ਉਸ ਪਰਮਾਤਮਾ ਵਾਸਤੇ, ਪਰਮੇਸ਼ਰ ਵਾਸਤੇ, ਉਹਦੇ ਬੈਠਣ ਵਾਸਤੇ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਹਿਰਦਾ ਸੇਜ ਸਜਾਉਣ ਵਾਸਤੇ ਕਈ ਧਾਰਮਿਕ ਸਾਧਨ ਕੀਤੇ। ਧਾਰਮਿਕ ਕਰਮ ਕਰਦੇ ਨੇ, ਕੋਈ ਲੰਗਰ ਲਾਉਂਦਾ, ਕੋਈ ਕੁਛ ਕੁਛ ਕਰਦਾ, ਕੋਈ ਕਿਵੇਂ ਕਰਦਾ, ਜਿਹੜੀ ਧਾਰਮਿਕ ਜਿਹਨੂੰ ਅਸੀਂ ਧਾਰਮਿਕ ਪੁੰਨ ਦੇ ਕੰਮਾਂ ਨੇ, ਉਹ ਧਾਰਮਿਕ ਕਹਿੰਦੇ ਉਹ ਸਾਰੇ ਧਾਰਮਿਕ ਕਰਮ ਕੀਤੇ। ਪਰ ਹੁਣ ਕਹਿੰਦੇ ਜਦੋਂ ਉਹ ਮਿਲ ਪਿਆ, ਉਹਨੂੰ ਪਾਉਣ ਵਾਸਤੇ ਸਭ ਕੁਝ ਕੀਤਾ ਪਹਿਲਾਂ, ਪਰ ਜਦੋਂ ਹੁਣ ਪਾਇਆ ਗਿਆ, ਪਤੀ ਨੂੰ ਪਾ ਲਿਆ, ਪਰਮੇਸ਼ਰ ਨੂੰ ਮਿਲ ਪਿਆ, ਤਾਂ ਕਹਿੰਦੇ ਜੇ ਮੈਂ ਆਪਣੇ ਗਲ ਦੇ ਵਿੱਚ ਇੱਕ ਹਾਰ ਵੀ ਪਹਿਨ ਲਵਾਂ, ਤਾਂ ਇਹ ਹਾਰ ਕਹਿੰਦੇ ਪਤੀ ਮਿਲਾਪ ਦੇ ਰਸਤੇ ਵਿੱਚ ਇਹ ਵੀ ਵਿੱਥ ਪਾਉਂਦਾ ਹੈ। ਜਿਹੜਾ ਹਾਰ ਮੈਂ ਪਹਿਨ ਲਵਾਂ, ਇਹ ਵੀ ਪਤੀ ਦੇ ਮਿਲਾਪ ਦੇ ਵਿੱਚ ਵਿੱਥ ਪਾਉਂਦਾ ਹੈ। ਹੁਣ ਜਦੋਂ ਉਹਦੀ ਪ੍ਰਾਪਤੀ ਹੋ ਗਈ, ਹੁਣ ਇੱਛਾ ਹੀ ਨਹੀਂ ਰਹਿ ਗਈ ਕੋਈ ਹੋਰ ਹਾਰ ਸ਼ਿੰਗਾਰ ਕਰਨ ਦੀ। ਜਦੋਂ ਉਸ ਪਰਮਾਤਮਾ ਨੂੰ, ਪਰਮੇਸ਼ਰ ਨੂੰ ਮਿਲ ਪਏ, ਫਿਰ ਦੁਨਿਆਵੀ ਜਿਹੜੀਆਂ ਪਦਾਰਥਾਂ ਦਾ ਲਾਲਚ ਹੈ, ਐਸ਼ੋ ਆਰਾਮ ਜਿਹੜੀ ਲਾਲਸਾ ਰਹਿੰਦੀ, ਮੈਨੂੰ ਆਹ ਵੀ ਪ੍ਰਾਪਤ ਹੋ ਜੇ, ਉਹ ਪ੍ਰਾਪਤ ਹੋ ਜੇ, ਉਹ ਸਭ ਕੁਝ ਖਤਮ ਹੋ ਜਾਂਦਾ ਹੈ। ਉਸ ਹਾਰ ਦੀ ਗੱਲ ਕਰਦੇ ਸੀ ਗੁਰੂ ਪਾਤਸ਼ਾਹ। ਕੋਈ ਲਾਲਸਾ ਹੀ ਨਹੀਂ ਰਹਿ ਜਾਂਦੀ ਫਿਰ ਪਹਿਨਣ ਦੀ। ਜਦੋਂ ਜਿਹਦੇ ਲਈ ਸਭ ਕੁਝ ਕੀਤਾ, ਉਹ ਜਦੋਂ ਪ੍ਰਾਪਤ ਹੋ ਗਿਆ, ਪਤੀ ਦੇ ਮਿਲਾਪ ਲਈ ਸਭ ਕੁਝ ਹਾਰ ਸ਼ਿੰਗਾਰ ਕੀਤਾ ਨਾ, ਤੇ ਜਦੋਂ ਪਤੀ ਦਾ ਮਿਲਾਪ ਹਾਸਲ ਹੋ ਗਿਆ, ਫਿਰ ਹਾਰ ਸ਼ਿੰਗਾਰ ਦੀ ਜ਼ਰੂਰਤ ਨਹੀਂ ਰਹਿ ਜਾਂਦੀ। ਫਿਰ ਇਹ ਦੁਨਿਆਵੀ ਪਦਾਰਥ ਜਿਹੜੇ ਧਾਰਮਿਕ ਕਰਮ, ਇਹਨਾਂ ਦੀ ਫਿਰ ਇੱਛਾ ਹੀ ਨਹੀਂ ਰਹਿ ਜਾਂਦੀ ਕੁਝ ਵੀ।
ਕਹਿੰਦੇ ਹੁਣ ਇਹ ਵਿੱਥ ਪਾ ਰਹੀ ਹੈ ਤੇ ਪਤੀ ਦੀ ਤੇ ਮੇਰੇ ਵਿਚਕਾਰ ਇਤਨੀ ਵਿੱਥ ਨੂੰ ਵੀ ਸਮਾਈ ਨਹੀਂ ਹੈ। ਭਾਵ ਲੋਕਾਚਾਰੀ ਧਾਰਮਿਕ ਸਾਧਨ ਪਤੀ ਮਿਲਾਪ ਦੇ ਰਸਤੇ ਵਿੱਚ ਰੁਕਾਵਟ ਹਨ। ਜਿਹੜੇ ਲੋਕਾਚਾਰੀ ਦੁਨੀਆ ਦੇ ਵਿੱਚ ਧਾਰਮਿਕ ਕਰਮ ਕਰਦੇ ਹੈ, ਕਹਿੰਦੇ ਉਹ ਪਰਮੇਸ਼ਰ ਦੇ ਮਿਲਾਪ ਦੇ ਵਿੱਚ ਰੁਕਾਵਟ ਹੈ। ਕਿਉਂ? ਹੰਕਾਰ ਆਊਗਾ, ਮੈਂ ਇੰਨੀ ਸੇਵਾ ਕਰਤੀ, ਮੈਂ ਆਹ ਕੁਛ ਕਰਦਾ, ਮੈਂ ਹਰ ਸਾਲ ਇੰਨਾ ਕੁਛ ਕਰਦਾ, ਮੈਂ ਆ ਗਈ ਨਾ ਤੇ ਮੈਂ ਹੀ ਰੁਕਾਵਟ ਬਣ ਗਈ ਉਹਦੇ ਮਿਲਾਪ ਲਈ। ਇਸ ਕਰਕੇ ਕਹਿੰਦੇ ਇਹ ਸਾਰੇ ਰੁਕਾਵਟ ਪੈਦਾ ਕਰਦੇ ਹਨ। ਫਿਰ ਅੱਗੇ ਫਰਮਾਨ ਹੈ, ਪੌੜੀ ਤੂੰ ਪਾਰ ਬ੍ਰਹਮ ਪਰਮੇਸ਼ਰ ਜੋਨ ਨਾ ਆਵਹੀ, ਤੂੰ ਹੁਕਮੀ ਸਾਜਹਿ ਸ੍ਰਿਸ਼ਟ ਸਾਜ ਸਮਾਵਹੀ। ਹੇ ਪ੍ਰਭੂ, ਤੂੰ ਪਾਰ ਬ੍ਰਹਮ ਹੈ, ਸਭ ਤੋਂ ਵੱਡਾ ਮਾਲਕ ਹੈ। ਤੂੰ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਂਦਾ। ਜੋਨ ਨਾ ਆਵਹੀ, ਤੂੰ ਜੂਨਾਂ ਦੇ ਵਿੱਚ ਨਹੀਂ ਆਉਂਦਾ, ਮਤਲਬ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਂਦਾ। ਤੂੰ ਆਪਣੇ ਹੁਕਮ ਨਾਲ ਜਗਤ ਪੈਦਾ ਕਰਦਾ ਹੈ। ਤੂੰ ਹੁਕਮੀ ਸਾਜਹਿ, ਸਾਜਦਾ ਮਤਲਬ ਪੈਦਾ ਕਰਦਾ, ਸ੍ਰਿਸ਼ਟ ਸਾਜ ਸਮਾਵਹੀ। ਜਗਤ ਪੈਦਾ ਕਰਕੇ ਇਸ ਵਿੱਚ ਵਿਆਪਕ ਹੈ, ਸਮਾਇਆ ਹੋਇਆ। ਤੇਰਾ ਰੂਪ ਨਾ ਜਾਈ ਲਖਿਆ, ਕਿਉ ਤੁਝੈ ਧਿਆਵਹੀ। ਤੇਰਾ ਰੂਪ ਹੈ ਜਿਹੜਾ ਰੇਖ ਰੂਪ, ਉਹ ਬਿਆਨ ਨਹੀਂ ਕੀਤਾ ਜਾ ਸਕਦਾ ਤੂੰ ਕਿਹੋ ਜਿਹਾ। ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਜਿਵੇਂ ਹਵਾ ਚੱਲ ਰਹੀ ਹੈ, ਹੁਣ ਹਵਾ ਹੈ ਤਾਂ ਤਾਂ ਹੀ ਅਸੀਂ ਸਾਹ ਲੈ ਰਹੇ ਹਾਂ, ਤੇ ਹਵਾ ਦਾ ਕੋਈ ਰੂਪ ਰੰਗ ਦੱਸ ਸਕਦਾ? ਮੁਨਕਰ ਤਾਂ ਨਹੀਂ ਨਾ ਹੋ ਸਕਦਾ ਵੀ ਹਵਾ ਹੈ ਹੀ ਨਹੀਂ, ਇਹ ਨਹੀਂ ਨਾ ਕਹਿ ਸਕਦਾ ਵੀ ਹਵਾ ਤਾਂ ਹੈ ਹੀ ਨਹੀਂ। ਜੇ ਹਵਾ ਬੰਦ ਹੋ ਜੇ ਤਾਂ ਸਮਝ ਲਓ ਇਹ ਸਾਰੀ ਸ੍ਰਿਸ਼ਟੀ ਨਾਸ ਹੋ ਜੇ। ਹਵਾ ਹੈ ਪਰ ਇਹਨਾਂ ਨਿਗਾਹ ਦੇ ਨਾਲ ਦਿਸ ਨਹੀਂ ਰਹੀ। ਉਹਦਾ ਕੋਈ ਰੰਗ ਦੱਸ ਸਕਦਾ ਹਵਾ ਦਾ ਵੀ ਕਿਹੋ ਜਿਹੀ ਹੈ ਉਹ? ਤੇ ਇਉਂ ਵੀ ਨਹੀਂ ਕਹਿ ਸਕਦਾ ਵੀ ਉਹ ਹੈ ਨਹੀਂ, ਹੈਗੀ ਹੈ। ਉਹ ਪਰਮੇਸ਼ਰ ਹੈ ਪਰ ਉਹਦਾ ਰੂਪ ਰੇਖ ਕੋਈ ਨਹੀਂ ਹੈ। ਉਹਨੂੰ ਮਹਿਸੂਸ ਕੀਤਾ ਜਾਂਦਾ, ਜਿਵੇਂ ਹਵਾ ਨੂੰ ਮਹਿਸੂਸ ਕੀਤਾ ਜਾਂਦਾ ਵੀ ਹਾਂ ਚੱਲ ਰਹੀ ਹੈ, ਆ ਰਹੀ ਹੈ ਹਵਾ। ਉਸੇ ਤਰ੍ਹਾਂ ਉਸ ਪਰਮੇਸ਼ਰ ਨੂੰ ਮਹਿਸੂਸ ਕੀਤਾ ਜਾ ਸਕਦਾ ਹੈ।
ਫਿਰ ਕਹਿੰਦੇ ਜੀਵ ਤੇਰਾ ਧਿਆਨ ਕਿਸ ਤਰੀਕੇ ਨਾਲ ਧਰਨ, ਵੀ ਤੇਰਾ ਰੂਪ ਤਾਂ ਹੈ ਹੀ ਨਹੀਂ। ਹੁਣ ਇਹ ਤਾਂ ਕੁਐਸਚਨ ਖੜਾ ਹੋ ਗਿਆ ਨਾ। ਤੇਰਾ ਰੂਪ ਨਾ ਜਾਈ ਲਖਿਆ, ਜਾਈ ਲਖਿਆ ਦਾ ਮਤਲਬ ਬਿਆਨ ਨਹੀਂ ਕੀਤਾ ਜਾ ਸਕਦਾ ਵੀ ਤੇਰਾ ਹੈ ਹੀ ਨਹੀਂ। ਹੁਣ ਜਦੋਂ ਕਿਸੇ ਨੂੰ ਯਾਦ ਕਰਨਾ ਤਾਂ ਕੋਈ ਕੁਛ ਨਾ ਕੁਛ ਤਾਂ ਸਾਹਮਣੇ ਹੋਵੇ ਨਾ, ਉਹਦਾ ਚਿੱਤਰ ਹੋਵੇ, ਤੇ ਫਿਰ ਉਹ ਕਿਵੇਂ ਧਿਆਨ ਕਰੀਏ? ਕਿਉਂ ਤੁਝੈ ਧਿਆਵਹੀ? ਕਹਿੰਦੇ ਫਿਰ ਮਨੁੱਖ ਜੀਵ ਤੇਰਾ ਧਿਆਨ ਕਿਸ ਤਰੀਕੇ ਦੇ ਨਾਲ ਧਰਨਾ, ਇਹ ਵੀ ਦੱਸੋ। ਫਿਰ ਅੱਗੇ ਫਰਮਾਨ ਹੈ, ਤੂੰ ਸਭ ਮੈਂ ਵਰਤਹਿ ਆਪ ਕੁਦਰਤ ਦਿਖਾਵਹੀ, ਤੇਰੀ ਭਗਤ ਭਰੇ ਭੰਡਾਰ ਤੋਟ ਨ ਆਵਹੀ। ਹੇ ਪ੍ਰਭੂ, ਤੂੰ ਸਭ ਜੀਵਾਂ ਦੇ ਵਿੱਚ ਆਪ ਮੌਜੂਦ ਹੈ, ਆਪ ਮੌਜੂਦ ਹੈ, ਸਭ ਵਿੱਚ ਆਪਣੀ ਤਾਕਤ ਵਿਖਾ ਰਿਹਾ ਹੈ। ਤੇਰੇ ਪਾਸ ਤੇਰੀ ਭਗਤੀ ਦੇ ਖਜ਼ਾਨੇ ਭਰੇ ਪਏ ਹਨ ਜੋ ਕਦੇ ਵੀ ਮੁੱਕ ਨਹੀਂ ਸਕਦੇ। ਤੇਰੇ ਗੁਣਾਂ ਦੇ ਖਜ਼ਾਨੇ ਐਸੇ। ਫਿਰ ਅੱਗੇ ਫਰਮਾਨ ਹੈ, ਇਹ ਰਤਨ ਜਵੇਹਰ ਲਾਲ ਕੀਮ ਨਾ ਪਾਵਹੀ। ਤੇਰੇ ਜਿਹੜੇ ਗੁਣਾਂ ਦੇ ਖਜ਼ਾਨੇ ਐਸੇ ਰਤਨ ਜਵਾਹਰ ਅਤੇ ਲਾਲ ਹਨ ਜਿਨ੍ਹਾਂ ਦਾ ਮੁੱਲ ਨਹੀਂ ਪੈ ਸਕਦਾ, ਇਹਨਾਂ ਦਾ ਕੋਈ ਮੁੱਲ ਹੀ ਨਹੀਂ ਪੈ ਸਕਦਾ। ਜਗਤ ਦੇ ਵਿੱਚ ਕੋਈ ਚੀਜ਼ ਐਸੀ ਨਹੀਂ ਹੈ ਜਿਸ ਦੇ ਇਵਜ ਦੇ ਵਿੱਚ ਗੁਣਾਂ ਦੇ ਖਜ਼ਾਨੇ ਮਿਲ ਸਕਣ। ਜਿਹੜੇ ਗੁਣ ਹੈ ਉਹ ਗੁਣ ਕਿਸੇ ਤਰੀਕੇ ਦੇ ਨਾਲ, ਕਿਸੇ ਕੀਮਤ ਦੇ ਨਾਲ ਨਹੀਂ ਖਰੀਦੇ ਜਾਂਦੇ ਹੁੰਦੇ। ਉਹ ਤਾਂ ਆਪਦੀ ਆਪ ਮਿਹਨਤ ਕਰਨੀ ਪੈਂਦੀ ਹੈ, ਫਿਰ ਉਹ ਗੁਣ ਆਉਂਦੇ ਹੈ। ਹੁਣ ਜੇ ਕੋਈ ਕਵੇ ਵੀ ਮੈਂ ਮੰਨ ਲਓ ਨਿੰਦਿਆ ਕਰਦਾ, ਕਿਸੇ ਦੀ ਚੁਗਲੀ ਕਰਦਾ ਮੈਂ, ਇਹ ਮੇਰੇ ਵਿੱਚ ਔਗਣ ਹੈ ਤੇ ਇਹ ਕਰਨੋਂ ਹਟ ਜਾ, ਉਹ ਮੇਰੇ ਅੰਦਰ ਗੁਣ ਆ ਜਾਏ। ਹੁਣ ਉਹ ਜੇ ਕਹੀਏ ਵੀ ਕੋਈ ਕਿਸੇ ਪਦਾਰਥ ਦੇ ਵੱਟੇ ਮੈਂ ਉਹ ਲੈ ਕੇ ਤੇ ਆਪਦੇ ਅੰਦਰ ਰੱਖ ਲਾਂ ਤੇ ਉਹਦੇ ਕਾਰਨ ਮੈਂ ਕਿਸੇ ਦੀ ਨਿੰਦਿਆ ਚੁਗਲੀ ਕਰਨੋਂ ਹਟ ਜਾ, ਇਵੇਂ ਤਾਂ ਨਾ ਹੋ ਸਕਦਾ।
ਬਸ ਇੱਕੋ ਇੱਕ ਤਰੀਕਾ ਹੈ, ਸ਼ਬਦ ਦੇ ਰਾਹੀਂ ਗੁਰੂ ਦੇ ਹੁਕਮ ਤੇ ਚੱਲ ਕੇ, ਮਿਹਨਤ ਕਰਕੇ, ਘਾਲ ਕਮਾਈ ਕਰਕੇ, ਤੇ ਫਿਰ ਉਹ ਗੁਣ ਅੰਦਰ ਆ ਸਕਦਾ ਹੈ। ਫਿਰ ਉਸ ਤਰੀਕੇ ਦੇ ਨਾਲ, ਨਹੀਂ ਤਾਂ ਹਰੇਕ ਹੀ ਮੰਨ ਲਓ ਵੀ ਬਥੇਰੀ ਦੁਨੀਆ ਦੇ ਵਿੱਚ ਧਨ ਦੌਲਤ ਪਦਾਰਥਾਂ ਵਾਲੇ ਪਏ, ਖਰੀਦ ਖਰੀਦ ਕੇ ਰੱਖ ਲੈਣ ਗੁਣ, ਮਾੜੇ ਜੋਗੇ ਤਾਂ ਛੱਡਣ ਹੀ ਨਾ। ਪਰ ਨਹੀਂ, ਇਹ ਆਪਦੇ ਸਰੀਰ ਦੀ ਮਨ ਵਿੱਚ ਵੇਚ ਕੇ ਸਤਿਗੁਰ ਦੇ ਹਵਾਲੇ ਕਰਕੇ ਹੁਕਮ ਨੂੰ ਮੰਨ ਕੇ ਫਿਰ ਇਹ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ ਇਸ ਤਰੀਕੇ ਨਾਲ। ਤਾਂ ਸਤਿਗੁਰ ਪਾਤਸ਼ਾਹ ਹੁਣ ਇੱਥੇ ਇਹੀ ਸਮਝਾ ਰਹੇ ਆ ਵੀ ਦੁਨਿਆਵੀ ਪਦਾਰਥਾਂ ਦੇ ਵੱਟੇ ਨਹੀਂ ਇਹ ਮਿਲਦੇ। ਜਿਸ ਹੋਵਹਿ ਆਪ ਦਿਆਲ ਤਿਸ ਸਤਿਗੁਰ ਸੇਵਾ ਲਾਵਹੀ, ਤਿਸ ਕਦੇ ਨਾ ਆਵੈ ਤੋਟ ਜੋ ਹਰ ਗੁਣ ਗਾਵਹੀ। ਕਹਿੰਦੇ ਜਿਸ ਜੀਵ ਉੱਤੇ ਤੂੰ ਦਇਆ ਕਰਦਾ ਹੈ, ਮਿਹਰ ਕਰਦਾ ਹੈ, ਉਸ ਨੂੰ ਸਤਿਗੁਰੂ ਦੀ ਸੇਵਾ ਦੇ ਵਿੱਚ ਜੋੜਦਾ ਹੈ। ਹੇ ਪ੍ਰਭੂ ਪਰਮੇਸ਼ਰ, ਜਿਹਦੇ ਉੱਤੇ ਤੇਰੀ ਕਿਰਪਾ ਹੁੰਦੀ ਹੈ, ਤੇਰੀ ਦ੍ਰਿਸ਼ਟੀ ਹੁੰਦੀ ਹੈ, ਮਿਹਰ ਦੀ ਨਿਗਾਹ ਹੁੰਦੀ ਹੈ, ਉਹਨੂੰ ਤੂੰ ਸਤਿਗੁਰੂ ਦੀ ਸੇਵਾ ਦੇ ਵਿੱਚ ਲਾਉਣਾ ਹੈ। ਸਤਿਗੁਰੂ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਤਾਂ ਸਤਿਗੁਰੂ ਦੀ ਸੇਵਾ ਸਭ ਤੋਂ ਵੱਡੀ ਸੇਵਾ ਕਿਹੜੀ ਹੈ? ਹੁਕਮ ਮੰਨਣਾ। ਸਭ ਤੋਂ ਵੱਡੀ ਸੇਵਾ ਇਹ ਹੈ ਵੀ ਹੁਕਮ ਨੂੰ ਮੰਨ ਲੈਣਾ ਗੁਰੂ ਸਤਿਗੁਰੂ ਪਾਤਸ਼ਾਹ ਨੇ। ਸਭ ਤੋਂ ਵੱਡਾ ਸਤਿਕਾਰ ਇਹ ਹੈ, ਇਸ ਤੋਂ ਵੱਡਾ ਕੋਈ ਸਤਿਕਾਰ ਹੋਰ ਨਹੀਂ। ਕਿਸੇ ਦੇ ਬਚਨ ਨੂੰ ਮੰਨਣਾ ਤਾਂ ਉਹ ਵੀ ਮਹਿਸੂਸ ਕਰਦਾ ਨਾ ਵੀ ਮੈਨੂੰ ਮਾਣ ਹੈ ਵੀ ਮੇਰੀ ਗੱਲ ਨਹੀਂ ਟਾਲਦਾ। ਤੇ ਕਈ ਵਾਰੀ ਇਉਂ ਹੁੰਦਾ ਵੀ ਹੈ ਵੀ ਫਲਾਨੇ ਬੰਦੇ ਨੂੰ ਲੈ ਕੇ ਜਾਓ, ਉਹਦੇ ਕੋਲੇ ਕਈ ਵਾਰੀ ਕੋਈ ਨਹੀਂ ਵੀ ਮੰਨਦਾ ਹੁੰਦਾ, ਤਾਂ ਫਲਾਨੇ ਨੂੰ ਲੈ ਕੇ ਜਾਓ, ਉਹਦੀ ਗੱਲ ਨਹੀਂ ਉਹ ਮੋੜਦਾ। ਇਹ ਹੁੰਦਾ ਨਾ। ਉਸੇ ਤਰ੍ਹਾਂ ਮਾਨ ਸਤਿਕਾਰ ਜਿਹੜਾ ਕੋਈ, ਤੇ ਉਹ ਵੀ ਫਿਰ ਉਹਦੇ ਹੁਕਮ ਨੂੰ ਕਿਉਂ ਨਹੀਂ ਮੋੜਦਾ? ਕਿਉਂਕਿ ਉਹ ਸਤਿਕਾਰ ਉਹਦਾ ਕਰਦਾ ਹੁੰਦਾ ਹੈ। ਇਸ ਕਰਕੇ ਸਭ ਤੋਂ ਵੱਡਾ ਸਤਿਕਾਰ ਜੇ ਅਸੀਂ ਕਹੀਏ ਸਤਿਗੁਰੂ ਪਾਤਸ਼ਾਹ ਦਾ, ਤਾਂ ਹੁਕਮ ਮੰਨਣਾ ਸਭ ਤੋਂ ਵੱਡਾ ਸਤਿਕਾਰ ਹੈ। ਤੇ ਜੇ ਹੁਕਮ ਨਾ ਮੰਨੀਏ, ਵਿਖਾਵੇ ਦੇ ਫਿਰ ਧਾਰਮਿਕ ਕਰਮ ਪਿੱਛੇ ਦੱਸ ਹੀ ਗਏ ਸਤਿਗੁਰੂ ਪਾਤਸ਼ਾਹ। ਉਵੇਂ ਜਿੰਨਾ ਮਰਜ਼ੀ ਸ਼ੋਕਾ ਪੂਰੀਆਂ ਕਰੀਏ, ਜਿੰਨਾ ਮਰਜ਼ੀ ਕੁਛ ਕਰੀਏ, ਜੇ ਹੁਕਮ ਨਹੀਂ ਮੰਨਣਾ, ਹੁਕਮ ਮੰਨਣਾ ਨਹੀਂ, ਆਖੇ ਲੱਗਣਾ ਨਹੀਂ, ਜੋ ਸਤਿਗੁਰੂ ਪਾਤਸ਼ਾਹ ਜੀ ਤੁਸੀਂ ਕਹਿੰਦੇ ਆ ਉਹ ਨਹੀਂ ਅਸੀਂ ਮੰਨਣਾ। ਹੋਰ ਸਾਡੇ ਤੋਂ ਭਲਾਂ ਦੀ ਜੋ ਮਰਜ਼ੀ ਪੈਸਿਆਂ ਵੱਲੋਂ ਸੇਵਾ ਕਰਾ ਲਓ, ਚਾਹੇ ਜਿੰਨੇ ਮਰਜ਼ੀ ਕਾਸੇ ਦੀ ਲੰਗਰ ਲਵਾ ਲਓ, ਚਾਹੇ ਕੁਛ ਕਰਵਾ ਲਓ, ਜਿੰਨਾ ਮਰਜ਼ੀ ਕਹੋ ਉਹ ਕਰ ਲਾਂਗੇ, ਪਰ ਹੁਕਮ ਵਾਸਤੇ ਨਾ ਕਹੋ, ਹੁਕਮ ਨਹੀਂ ਮੰਨਣਾ। ਤਾਂ ਫਿਰ ਸਮਝ ਲਓ ਕੋਈ ਸਤਿਕਾਰ ਨਹੀਂ ਹੈ। ਸਤਿਕਾਰ ਉਹ ਹੀ ਹੁੰਦਾ ਜੇ ਸਤਿਗੁਰੂ ਪਾਤਸ਼ਾਹ ਦੇ ਹੁਕਮ ਨੂੰ ਮੰਨੀਏ ਤਾਂ। ਹੁਣ ਇੱਥੇ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਜਿਹਦੇ ਉੱਤੇ ਉਹ ਕਿਰਪਾ ਕਰਦਾ ਉਹਨੂੰ ਫਿਰ ਸਤਿਗੁਰੂ ਦੀ ਸੇਵਾ ਦੇ ਵਿੱਚ ਜੋੜਦਾ ਹੈ। ਤੇ ਗੁਰੂ ਦੀ ਸ਼ਰਨ ਆ ਕੇ ਜੋ ਮਨੁੱਖ ਪ੍ਰਭੂ ਦੇ ਗੁਣ ਗਾਉਂਦੇ ਹਨ, ਜਿਵੇਂ ਆ ਸੰਗਤ ਗਾ ਰਹੀ ਹੈ, ਇਹ ਇਸੇ ਨੂੰ ਕਹਿੰਦੇ ਗੁਣ ਗਾਉਣੇ। ਕਹਿੰਦੇ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਥੋੜੀ ਨਹੀਂ ਰਹਿ ਜਾਂਦੀ। ਤਿਸ ਕਦੇ ਨਾ ਆਵੇ ਤੋਟ, ਜੋ ਹਰ ਗੁਣ ਗਾਵੇ। ਜਿਹੜਾ ਉਸ ਪਰਮੇਸ਼ਰ ਦੀ ਭਜਨ ਬੰਦਗੀ ਸੇਵਾ ਭਗਤੀ ਕਰਦਾ ਨਾ, ਉਹਨੂੰ ਕਦੇ ਤੋਟ ਆਉਂਦੀ ਨਹੀਂ ਜ਼ਿੰਦਗੀ ਦੇ ਵਿੱਚ। ਸੋ ਇਹ ਹੈ ਸਤਿਗੁਰੂ ਪਾਤਸ਼ਾਹ ਦੇ ਬਚਨ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਆਂ ਬੇਅੰਤ ਉਨਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।